ਜ਼ਿਲ੍ਹਾ tarn taran ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਕਲਸੀਆਂ ਕਲਾਂ ਤੋਂ ਇੱਕ ਤਰਸਯੋਗ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਨੇ ਆਪਣੀ ਪਤਨੀ ਅਤੇ ਬੱਚਿਆਂ ਦੇ ਲਈ ਬਾਹਰਲੇ ਦੇਸ਼ ਵਿੱਚ ਮਿਹਨਤ ਮਜ਼ਦੂਰੀ ਕਰਕੇ ਉਹਨਾਂ ਦਾ ਸਾਰਾ ਕੁਝ ਬਣਾ ਦਿੱਤਾ। ਹੁਣ ਜਦੋਂ ਉਹ ਬਾਹਰਲੇ ਦੇਸ਼ ਦੇ ਵਿੱਚ ਗੰਭੀਰ ਬਿਮਾਰੀ ਦਾ ਸ਼ਿਕਾਰ ਹੋ ਕੇ ਭਾਰਤ ਆ ਗਿਆ, ਮੰਜੇ ਤੇ ਪੈ ਗਿਆ, ਤਾਂ ਉਸ ਕੋਲ ਆਪਦਾ ਇਲਾਜ ਕਰਵਾਉਣ ਦੇ ਲਈ ਦਸ ਰੁਪਏ ਤੱਕ ਨਹੀਂ ਹੈ, ਜਿਸ ਕਰਕੇ ਹੁਣ ਇਸ ਪੀੜਿਤ ਪਰਿਵਾਰ ਵੱਲੋਂ ਸਮਾਜ ਸੇਵੀਆਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਇਸ ਮੌਕੇ ਉੱਤੇ ਗੱਲਬਾਤ ਕਰਦਿਆਂ ਹੋਇਆਂ ਗੁਰਮੀਤ ਸਿੰਘ ਦੇ ਪਿਤਾ ਸੁਖਰਾਜ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦਾ ਲੜਕਾ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਮਸਕਟ ਬਾਹਰਲੇ ਦੇਸ਼ ਵਿੱਚ ਕੰਮਕਾਜ ਦੇ ਲਈ ਚਲਾ ਗਿਆ ਸੀ। ਉੱਥੇ ਕੰਮਕਾਜ ਕਰਕੇ ਸਾਰੇ ਪੈਸੇ ਪਤਨੀ ਅਤੇ ਬੱਚਿਆਂ ਨੂੰ ਭੇਜਦਾ ਰਿਹਾ। ਜਦੋਂ ਉਹ ਉੱਥੇ ਬਿਮਾਰ ਹੋ ਗਿਆ ਤੇ ਬਾਹਰਲੇ ਦੇਸ਼ ਦੇ ਵਿਅਕਤੀਆਂ ਨੇ ਉਸ ਨੂੰ ਭਾਰਤ ਭੇਜ ਦਿੱਤਾ। ਭਾਰਤ ਆਣ ਕੇ ਪਤਨੀ ਅਤੇ ਬੱਚਿਆਂ ਕੋਲ ਗਿਆ ਤਾਂ ਉਹਨਾਂ ਨੇ ਉਸ ਦਾ ਇਲਾਜ ਕਰਵਾਉਣ ਤੋਂ ਸਾਫ਼ ਮਨਾ ਕਰ ਦਿੱਤਾ ਅਤੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ, ਜਿਸ ਤੋਂ ਬਾਅਦ ਗੁਰਮੀਤ ਸਿੰਘ ਪੀੜਿਤ ਹਾਲਾਤਾਂ ਦੇ ਵਿੱਚ ਆਪਣੇ ਮਾਪੇ ਕੋਲ ਪਹੁੰਚਿਆ ਅਤੇ ਹੁਣ ਗੁਰਮੀਤ ਸਿੰਘ ਮੰਜੇ ਉੱਤੇ ਪਿਆ ਹੈ, ਇਲਾਜ ਕਰਵਾਉਣ ਦੇ ਲਈ ਪੈਸੇ ਤੱਕ ਨਹੀਂ ਹੈ। ਹੁਣ ਪੀੜਿਤ ਪਰਿਵਾਰ ਵੱਲੋਂ ਸਮਾਜ ਸੇਵੀਆਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਤਾਂ ਕਿ ਉਹ ਆਪਣੇ ਬੱਚੇ ਦਾ ਇਲਾਜ ਕਰਵਾ ਸਕਣ। ਉੱਥੇ ਇਸ ਮੌਕੇ ਉੱਤੇ ਗੱਲਬਾਤ ਕਰਦਿਆਂ ਹੋਇਆਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਆਗੂ ਤਰਸੇਮ ਸਿੰਘ ਕਲਸੀਆਂ ਨੇ ਦੱਸਿਆ ਹੈ ਕਿ ਗੁਰਮੀਤ ਸਿੰਘ ਦੇ ਹਾਲਾਤ ਬਹੁਤ ਹੀ ਜ਼ਿਆਦਾ ਨਾਜ਼ੁਕ ਨੇ, ਜਿਸ ਕਰਕੇ ਸਮਾਜ ਸੇਵੀਆਂ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਲਦ ਤੋਂ ਜਲਦ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ।
ਹਾਂਜੀ ਤੁਹਾਡਾ ਜਿਹੜਾ ਮੰਜੇ ਤੇ ਵੀਰ, ਇਹ ਕੀ ਲੱਗਦਾ ਤੁਹਾਡਾ?
ਮਨਜੀਤ ਕੌਰ। ਮੇਰੇ ਵੀਰ ਲੱਗਦੇ ਆ।
ਕੀ ਨਾਂ ਦਾ?
ਗੁਰਮੀਤ ਸਿੰਘ।
ਤੇ ਕੀ ਗੱਲ ਕੀ ਹੋਈ ਹੈ ਨਾ?
ਇਹ ਠੀਕ ਨਹੀਂ ਆ, ਗੁਰਦਿਆਂ ਦੀ ਪ੍ਰੋਬਲਮ ਆ।
ਤੇ ਇਲਾਜ ਕਿਉਂ ਨਹੀਂ ਕਰਾਉਂਦਾ?
ਇਲਾਜ ਹੁਣ ਕਾਹਤੇ ਕਰਾਈਏ, ਪੈਸਾ ਕੋਈ ਹੈਗਾ ਨਹੀਂ, ਕੋਈ ਫੜ ਕੇ ਦੇ ਦਿੰਦਾ, ਕੋਈ ਇਲਾਜ ਕਰਾ ਦਈਦਾ ਏ।
ਇਹ ਵਿਆਹਿਆ ਵਾ ਵੀ?
ਹਾਂਜੀ, ਵਿਆਹਿਆ ਏ। ਦੋ ਬੱਚੇ ਆ ਤੇ ਘਰ ਦੇ tarn taran ਰਹਿੰਦੇ ਆ।
ਤੇ ਇਹਦੇ ਘਰ ਦੇ ਕਿੱਥੇ? ਤੇ ਉਹ ਨਹੀਂ ਕਰਾਉਂਦੇ ਇਲਾਜ?
ਨਹੀਂ, ਉਹ ਨਹੀਂ ਕਰਾਉਂਦੇ ਇਲਾਜ।
ਕੀ ਕਹਿੰਦੇ?
ਪੈਸੇ ਸਾਰੇ ਖਾ ਲਏ ਉਹਨਾਂ ਨੇ ਤੇ ਹੁਣ ਇਲਾਜ ਨਹੀਂ ਕਰਾਉਂਦੇ ਪਏ।
ਪੈਸੇ ਸਾਰੇ। ਕੀ ਕੰਮ ਕਰਦਾ ਸੀ ਵੀਰ?
ਇਹ ਬਾਹਰ ਗਏ ਸੀ ਮਸਕਟ ਵਿੱਚ।
ਹੂੰ। ਤੇ ਕਿੰਨਾ ਚਿਰ ਉੱਥੇ ਲੱਗ ਗਿਆ ਇਹ?
ਵਾਹਵਾ ਸਾਲ ਲਾ ਕੇ ਆਏ।
ਤੇ ਉਹ ਪੈਸਾ ਕਿੱਧਰ ਗਿਆ?
ਉਹ ਪੈਸੇ ਉਹਨਾਂ ਨੇ ਖਾ ਲਏ ਸਾਰੇ, ਕੋਠੀਆਂ ਲੈ ਲਈਆਂ ਉਹਨਾਂ ਨੇ, ਕਿਹੜਾ ਕੁਛ ਕਰ ਲਿਆ ਉਹਨਾਂ ਨੇ।
ਤੇ ਇਹਨਾਂ ਨੂੰ ਬਾਹਰੋਂ ਆਏ ਨੂੰ ਕਿੰਨਾ ਚਿਰ ਹੋ ਗਿਆ?
ਹੋ ਗਏ ਇਹਨਾਂ ਨੂੰ, ਜਦੋਂ ਠੀਕ ਨਹੀਂ ਸੀ, ਹੁਣ ਇੱਧਰ ਆ ਗਏ ਆ। ਉਹ ਮਹੀਨਾ ਦੋ ਸਾਲ ਹੋ ਚੱਲੇ ਇਹਨਾਂ ਨੂੰ ਆਏ ਨੂੰ ਵੀ।
ਹੂੰ। ਤੇ ਤੇ ਉੱਥੇ ਉਹਨਾਂ ਕੋਲ ਨਹੀਂ ਗਏ ਪਰਿਵਾਰ ਆਪਦੇ ਕੋਲ?
ਹਾਂਜੀ। ਗਏ ਸੀ ਤੇ ਉਹਨਾਂ ਨੇ ਧੱਕੇ ਮਾਰ ਕੇ ਕੱਢ ਘੱਤਿਆ ਵਾ, ਬੱਚਿਆਂ ਨੇ ਵੀ ਤੇ ਉਹਨਾਂ ਨੇ ਵੀ।
ਤੇ ਹੁਣ ਇਹ ਇਹ ਇੱਥੇ ਕੌਣ ਕੌਣ ਰਹਿੰਦਾ ਹੈ?
ਇੱਥੇ ਮੈਂ ਤੇ ਡੈਡੀ ਆ। ਬਜ਼ੁਰਗ ਦੀ ਰੋਟੀ ਪਕਾਉਣੀ ਮੈਂ ਤੇ ਮੇਰੇ ਵੀ ਉੱਥੇ ਬੱਚੇ, ਮੈਂ ਵੀ ਪੜ੍ਹਾਉਣੇ ਆ।
ਹੂੰ। ਤੁਸੀਂ ਕਿੱਥੇ ਵਿਆਹੇ?
ਹੁਣ ਮੈਂ ਘਰਿਆਲੀ ਵਿਆਹੀ ਹੋਈ ਆ।
ਤੇ ਇਹ ਲਾ ਇਹ ਇਲਾਜ ਦੁਖਾਉਣ ਮੰਜੇ ਤੇ ਹੀ ਵਿਚਾਰਾ?
ਹਾਂਜੀ, ਜੇ ਕੋਈ ਦੇ ਜਾਂਦੇ ਪੈਸੇ ਤੇ ਇਲਾਜ ਕਰਾ ਲਈਦਾ, ਨਹੀਂ ਤੇ ਅਸੀਂ ਉਤਰੇ ਹੀ ਬੈਠੇ ਰਹਿੰਦੇ ਆ।
ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਮੰਜੇ ਤੇ ਇਸ ਤਰ੍ਹਾਂ ਹੀ?
ਹੋ ਗਿਆ ਇਹਨਾਂ ਨੂੰ ਵਾਹਵਾ ਚਿਰ ਹੋ ਗਿਆ ਵਾ।
ਕੀ ਮੰਗ ਕੀ ਕਰਦੇ ਜੀ ਪ੍ਰਸ਼ਾਸਨ ਤੋਂ ਤੁਸੀਂ, ਕਿਉਂ ਇਹਦੇ ਘਰਦਿਆਂ ਪ੍ਰਤੀ ਕਿ ਜਿਹੜੇ ਇਲਾਜ ਨਹੀਂ ਕਰਵਾਉਣ?
ਅਸੀਂ ਇਹਨੂੰ ਆਨੇ ਆ ਸਾਡਾ ਜਾਂ ਘਰੇ ਆ ਜਾਵੇ ਤੇ ਜਾਂ ਸਾਡਾ ਇਲਾਜ ਪੂਰਾ ਕਰਾਵੇ। ਹੁਣ ਪੈਸੇ ਤੇ ਖਾ ਲਏ ਆ ਤੇ ਧੱਕਾ ਮਾਰ ਕੇ ਇਹਨੂੰ ਬਾਹਰ ਕੱਢ ਘੱਤਿਆ ਵਾ। ਮੇਰੇ ਭਰਾ ਦਾ ਇਲਾਜ ਕੀਤਾ ਜਾਵੇ। ਤੇ ਹੁਣ ਨੰਬਰ ਵੀ ਬਲੋਕ 'ਚ ਪਾ ਘੱਤਿਆ ਇਹਨਾਂ ਦਾ।
ਕਿੰਨੇ ਭਰਾ ਮੁੰਡੇ ਨੇ? ਕਿੰਨੇ ਪਾਇਆ ਨੰਬਰ ਬਲੌਗ 'ਚ?
ਭਾਬੀ ਨੇ।
ਬੱਚਿਆਂ ਨੇ ਵੀ?
ਹਾਂਜੀ, ਬੱਚਿਆਂ ਤੋਂ ਨਹੀਂ ਆ, ਮੰਮੀ ਕੋਲ ਹੀ ਹੁੰਦਾ ਜ਼ਿਆਦਾ ਫੋਨ, ਬੱਚਿਆਂ ਤੋਂ ਨਹੀਂ ਫੋਨ ਹੈਗਾ।
ਅੱਛਾ, ਹੁਣ ਫੋਨ ਵੀ ਨਹੀਂ ਚੁੱਕਦੇ ਇਹਨਾਂ ਦਾ?
ਨਾ, ਫੋਨ ਨਹੀਂ ਚੁੱਕਦੇ ਹੁਣ।
ਅੱਛਾ, ਤੇ ਹੁਣ ਸਮਾਜ ਸੇਵੀਆਂ ਤੋਂ ਕੀ ਮੰਗ ਕਰਦੇ ਨੇ?
ਅਸੀਂ ਇਹੋ ਆਨੇ ਇਲਾਜ ਸਾਡਾ ਕਰਾਇਆ ਜਾਵੇ ਜਾਂ ਉਹਨੂੰ ਲਿਆਂਦਾ ਜਾਵੇ ਇੱਥੇ।
ਭਾਜੀ ਤੁਹਾਡਾ?
ਜਗਰਾਜ ਸਿੰਘ ਜੀ।
ਤੇ ਕੀ ਗੱਲ, ਕੀ ਹਾਲਾਤ ਬਣੇ ਪਏ ਨੇ ਘਰ ਦੇ ਤੇ ਮੁੰਡਾ ਵੀ ਮੰਜੇ ਤੇ, ਕੀ ਗੱਲ ਹੈ?
ਲਾ ਦੇਖੋ ਮਾਰੇ ਅਸੀਂ ਤੇ ਇੱਥੇ ਆਪਣੇ ਸਹੁਰਿਆਂ ਕੋਲ ਹੀ ਆਉਂਦਾ, ਸਹੁਰਿਆਂ ਕੋਲ ਹੀ ਰਹਿੰਦਾ ਸੀ। ਮੈਨੂੰ ਤਾਂ ਪਤਾ ਨਹੀਂ ਹੁੰਦਾ ਇੱਥੇ ਆਇਆ ਤੇ ਨਹੀਂ ਆਇਆ। ਘਰ ਦੀ ਬਿਮਾਰ ਸੀ, ਮੈਂ ਤਾਂ ਉਹਨੂੰ ਲਈ ਫਿਰਦਾ ਰਿਹਾ ਅੰਮ੍ਰਿਤਸਰ, ਕਦੀ ਵੱਲੇ, ਕਦੀ ਕਿਤੇ, ਕਦੀ ਕਿਤੇ ਧੱਕੇ ਖਾਂਦਾ ਰਿਹਾ।
ਤੁਹਾਡੇ ਘਰ ਦੇ ਬਿਮਾਰ ਸੀ?
ਆਹੋ। ਜੋ
ਤੇ ਮੁੰਡੇ ਨੂੰ ਕੀ, ਮੁੰਡੇ ਦਾ ਨਾਂ ਕੀ ਹੈ ਜਿਹੜਾ ਮੰਜੇ ਤੇ ਹੁਣ?
ਇਹ ਗੁਰਮੀਤ ਸਿੰਘ।
ਇਹਨੂੰ ਕੀ ਗੱਲ ਆ?
ਇਹ ਗੁਰਦੇ ਵਾਲੇ ਡਾਕਟਰ ਦਾ ਤੇ ਗੁਰਦੇ ਖਰਾਬ ਹੋਏ, ਕਿਡਨੀਆਂ ਖਰਾਬ ਹੋ ਗਈਆਂ। ਆਹਦੇ ਧੋਣੇ ਪੈਣਗੇ। ਮੈਂ ਕਿਹਾ ਹੋਰ ਕੋਈ ਇਲਾਜ ਆ ਤੇ ਹੋਰ ਕੋਈ ਇਲਾਜ ਨਹੀਂ ਹੈ, ਤੁਹਾਨੂੰ ਅੱਠੀ ਦਿਨ ਸੱਤੀ ਦਿਨ ਧੋਣੇ ਪੈਣੇ, ਹੋਰ ਇਲਾਜ ਦਾ ਕੋਈ ਨਹੀਂ ਹੈਗਾ।
ਤੇ ਉਹ ਪੈਸਾ ਕਿੱਥੋਂ ਲਾਉਂਦੇ ਜੇ ਇਹਨਾਂ ਇਲਾਜ ਦਾ?
ਪੈਸਾ ਜਿੰਨਾ ਹੈਗਾ, ਪਹਿਲਾਂ ਕੋਈ ਝੋਨਾ ਵੇਚਿਆ ਉਹ ਲਾਤਾ, ਮੱਝਾਂ ਦੋ ਵੇਚੀਆਂ ਉਹ ਲਾਤੀਆਂ ਸੀ, ਤੇ ਹੁਣ ਇੱਥੋਂ ਕੋਈ ਪਿੰਡ ਦੇ ਪੈਸੇ ਪਾ ਦਿੰਦੇ ਆ ਤੇ ਇਲਾਜ ਕਰਾ ਲਈਦਾ, ਨਹੀਂ ਨਹੀਂ।
ਤੇ ਵਿਆਹਿਆ ਨਹੀਂ ਮੁੰਡਾ?
ਮੁੰਡਾ ਵਿਆਹਿਆ ਸੀ।
ਤੇ ਉਹ ਘਰ ਦੇ ਕਿੱਥੇ ਨੇ ਉਹਦੇ?
ਘਰ ਦੇ Tarn Taran.
ਤੇ ਉਹ ਕਿਉਂ ਨਹੀਂ ਆਉਂਦੇ ਇਹਦੇ ਕੋਲ?
ਉਹ ਪਹਿਲੇ ਦਿਨ ਇਹਨੇ ਕ- ਪਹਿਲਾਂ ਪੈਸੇ ਖਾਂਦੀ ਰਹੀ ਆ, ਪੈਸੇ ਸਾਰੇ ਖਾ ਲਏ ਤੇ ਹੁਣ ਇਹਨੂੰ ਘਰੋਂ ਨੇ ਬਾਹਰ ਕੱਢ ਛੱਡਿਆ ਸੀ ਸਿਆਲ ਦੇ ਵਿੱਚ, ਤੇ ਇਹਦੇ ਗਿੱਟੇ ਸੁੱਜੇ ਐ ਸੁੱਜੇ ਪਏ, ਮੱਛਰ ਲੜ ਲੜ ਕੇ ਰੋਈ ਦਾ ਪਤਾ ਨਹੀਂ ਕੀ ਬਣਿਆ ਕੀ ਨਹੀਂ ਉਦੋਂ ਦਾ।
ਹੂੰ।
ਬਸ ਮੁੜ ਕੇ ਫੇਰ ਉਹਨੇ ਮੈਂ ਘਰ ਨਹੀਂ ਵੜਨ ਦੇਣਾ ਇਹਨੂੰ।
ਤੇ ਇਹ ਕੀ ਕੰਮ ਕਰਦਾ ਸੀ ਮੁੰਡਾ?
ਇਹ ਬਾਹਰੇ ਹੀ ਆ, ਬਾਹਰਲੇ ਦੇਸ਼ ਹੀ।
ਬਾਹਰਲੇ ਦੇਸ਼ ਸੀਗਾ? ਤੇ ਉਹ ਜਿਹੜਾ ਪੈਸਾ ਆਉਂਦਾ ਰਿਹਾ ਉਹ ਕਿੱਥੇ ਆ?
ਉਹ ਸਾਰਾ ਇਹਨਾਂ ਕੋਲ ਹੀ, ਸਹੁਰਿਆਂ ਨੂੰ ਦਿੱਤੀ ਗਿਆ।
ਤੇ ਹੁਣ ਉਹ ਵੀ ਨਹੀਂ ਲਾਗੇ ਲੱਗਦੇ?
ਨਾ, ਉਹ ਨਹੀਂ ਲਾਗੇ ਲੱਗੇ ਨਹੀਂ ਮੁੜ ਕੇ ਜਨ-
ਕੀ ਮੰਗ ਕਰਦੇ ਇਹਦੇ?
ਅਸੀਂ ਇਹਨੇ ਦਾ ਇਲਾਜ ਕਰਾਇਆ ਜਾਵੇ, ਘਰ ਦੀ ਦਾ ਇਲਾਜ ਕਰਾਵੇ। ਜੋ ਪੈਸਾ ਟਕਾ ਇਹਨੇ ਸਾਰਾ ਖਾ ਲਿਆ ਤੇ ਹੁਣ ਮੇਰਾ ਬੁੱਢਾ ਸਰੀਰ, ਮੈਂ ਕਿੰਨਾ ਚਿਰ ਇਹਨੂੰ ਸਾਂਭੂਗਾ? ਤੇ ਗਾਂਹ ਬੱਚਿਆਂ ਸਾਹਮਣਾ ਦਾ ਹੁਣ ਜਾਇਦਾਦ ਮੁੜ ਕੇ ਕੱਲ੍ਹ ਨੂੰ ਮੰਗੇ ਤੇ ਜਾਇਦਾਦ ਮੇਰੇ ਕੋਲ ਸਾਰੀ ਵੇਚ ਚੁੱਕਾ ਮੈਂ ਹੁਣ, ਤੇ ਮੈਂ ਇਹਨੂੰ ਕਿੱਥੋਂ ਇਲਾਜ ਕਰਾਵਾਂ? ਪੈਸੇ ਲੋਕਾਂ ਨੂੰ ਪਤਾ ਜਿੱਥੋਂ ਆਉਣ ਡਏ ਆ। ਮੈਂ ਮੰਗ ਕਰਦਾ ਪ੍ਰਸ਼ਾਸਨ ਤੋਂ ਇਹ ਤੇ ਕੋਈ ਕਾਰਵਾਈ ਕੀਤੀ ਜਾਵੇ।
ਤੇ ਸਮਾਜ ਸੇਵੀਆਂ ਤੋਂ ਕੀ ਮੰਗ ਕਰਦੇ?
ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਮੇਰਾ ਇਲਾਜ ਕਰਾਉਣ ਤੇ ਜਾਂ ਇਹਨੂੰ ਉੱਥੇ ਖੜਨ ਤੇ ਜਾਂ ਇਹਦਾ ਕੋਈ ਸੇਵਾ ਕਰਨ। ਹੁਣ ਜੋ ਪੈਸਾ ਟਕਾ ਇਹਨਾਂ ਸਾਰਾ ਹੀ ਖਾ ਲਿਆ।
ਠੀਕ।
ਤਾਂ ਉਹ ਬਾਹਰ ਗਏ ਆ ਮੁੰਡੇ ਦੋ ਸਾਲੇ ਘੱਲੇ।
ਨਾ ਬਾਈ ਤੁਹਾਡਾ?
ਗੁਰਮੀਤ ਸਿੰਘ।
ਤੇ ਕੀ ਗੱਲ ਆ, ਮੰਜੇ ਤੇ ਕਿਉਂ ਪਏ, ਕੀ ਗੱਲ ਹੋਈ ਹੈ?
ਮੰਜੇ 'ਤੇ ਜੀ ਮੇਰਾ ਘਰ ਦੀ ਇਲਾਜ ਨਹੀਂ ਕਰਾਇਆ, ਘਰ ਦੀ ਮੈਨੂੰ ਛੱਡ ਕੇ ਚਲੇ ਗਈ ਆ ਅਤੇ ਮੈਂ ਇਸ ਤਰ੍ਹਾਂ ਹੁਣ ਵੈਸੇ ਜਿਹੜੇ ਬਾਹਰੋਂ ਆਇਆ, ਮਸਕਟ 'ਚੋਂ ਆਇਆ ਮੈਂ, ਮਸਕਤ ਤੋਂ ਆਇਆ ਤੇ ਇਹਨਾਂ ਨੇ ਕੋਠੀ ਲੈ ਲਈ ਆਪਦੀ, ਹੁਣ ਕੋਠੀ ਲੈ ਲਈ ਤੇ ਮੈਨੂੰ ਆਂਦੇ ਵੀ ਤੂੰ ਇੱਥੋਂ ਜਾ, ਤੇਰੇ ਵਾਸਤੇ ਪੈਸੇ ਨਹੀਂ ਸਾਡੇ ਕੋਲ ਹੈਗੇ।
ਅੱਛਾ, ਤੁਹਾਡੀ ਘਰ ਦੀ ਹੁੰਦੀ ਹੈ?
ਹਾਂਜੀ, ਤੇ ਇਹਨਾਂ ਨੇ ਪੰਜੀ ਤੀਹ ਲੱਖ ਰੁਪਈਆ ਮੇਰਾ ਖਾਧਾ। ਹਾਂਜੀ।
ਤੇ ਤੁਹਾਨੂੰ ਹੁਣ ਕੀ ਗੱਲ ਹੈ, ਨੁਕਸ ਕੀ ਹੈ?
ਨੁਕਸ ਜੀ ਗੁਰਦਿਆਂ ਦੇ ਨੁਕਸ ਵਾ, ਗੁਰਦੇ ਖਰਾਬ ਹੋ ਗਏ ਆ, ਪੇਟ 'ਚ ਪਾਣੀ ਭਰ ਜਾਂਦਾ ਜੀ। ਤੇ ਇਲਾਜ ਨਹੀਂ ਕਰਾਉਂਦੇ, ਆਂਦੇ ਸਾਡੇ ਕੋਲ ਪੈਸੇ ਹੈ ਨਹੀਂ।
ਤੇ ਇਲਾਜ ਕਿਉਂ ਨਹੀਂ ਕਰਾਉਂਦੇ?
ਇੱਕ ਮੇਰਾ ਸਾਲਾ ਅਮਰੀਕਾ 'ਚ ਵਾ, ਗੁਰਪ੍ਰੀਤ ਸਿੰਘ।
ਇੱਥੇ ਕਿਹਦੇ ਕੋਲ ਰਹਿੰਦੇ ਜੀ?
ਇੱਥੇ ਮੈਂ ਡੈਡੀ ਆਪਦੇ ਕੋਲ ਰਹਿੰਦਾ, ਮੇਰੇ ਪਾਪਾ ਜੀ ਆ, ਉਹ ਵਿਚਾਰਾ ਬਜ਼ੁਰਗ ਹੋਇਆ ਉਹ ਵੀ।
ਤੇ ਮਾਤਾ ਕਿੱਥੇ ਤੁਹਾਡੀ?
ਉਹ ਵੀ ਮਾਤਾ ਪੂਰੀ ਹੋ ਗਈ, ਮਾਤਾ ਜੀ ਕੋਈ ਹੈਗਾ ਸਾਡਾ ਇੱਥੇ ਕੋਈ ਨਹੀਂ ਹੈਗਾ।
ਤੇ ਦੇਖਭਾਲ ਕੌਣ ਕਰਦਾ ਪਿਆ ਤੁਹਾਡੀ?
ਦੇਖਭਾਲ ਭੈਣ ਕਰਦੀ ਹੈ ਵਿਚਾਰੀ, ਮਾੜੀ ਚੰਗੀ ਜਿਸ ਤਰ੍ਹਾਂ ਦੀ ਹੈਗੀ ਆ।
ਤੇ ਹੁਣ ਜੇ ਜਿਹੜੇ ਆ ਪੈਸਾ ਧੇਲਾ ਕਿੱਥੋਂ ਆਉਂਦੇ ਆ ਇਲਾਜ ਲਈ?
ਪੈਸਾ ਧੇਲਾ ਇਸ ਤਰ੍ਹਾਂ ਹੀ ਪਿੰਡ ਵਾਲੇ ਦਿੰਦੇ ਆ। ਹਾਂਜੀ, ਪਿੰਡ ਵਾਲੇ ਦੇ ਦਿੰਦੇ ਸਾਨੂੰ ਥੋੜ੍ਹਾ ਬਹੁਤਾ, ਚੱਲ ਇਲਾਜ ਕਰੀ ਜਾਈਦਾ।
ਹੁਣ ਕੀ ਮੰਗ ਕੀ ਕਰਦੇ ਜੀ?
ਮੰਗ ਇਹੋ ਇਹੋ ਮੁੱਖੀ ਅਧਿਕਾਰੀ ਮੰਗ ਕਰਦਾ ਵੀ ਮੇਰੀ ਮਦਦ ਕੀਤੀ ਜਾਵੇ ਤੇ ਮੈਨੂੰ ਮੇਰਾ ਇਨਸਾਫ ਦਿੱਤਾ ਜਾਵੇ ਮੈਨੂੰ।
ਮੋਬਾਈਲ ਨੰਬਰ ਕਿੰਨਾ ਜੇ?
ਮੋਬਾਇਲ ਨੰਬਰ ਹੈਗਾ ਜੀ seven six five two nine zero zero six eight one. ਹਾਂਜੀ।
ਪ੍ਰਧਾਨ ਜੀ ਆਪਣਾ?
ਮੇਰਾ ਕਿਸਾਨ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਤਰਸੇਮ ਸਿੰਘ ਕਲਸੀ।
ਤੇ ਪ੍ਰਧਾਨ ਜੀ, ਅੱਜ ਜਿਹੜੇ ਵੀਰ ਦੇ ਘਰ ਆਏ ਜੇ, ਕੀ ਗੱਲ ਕੀ, ਇਹਨੂੰ ਕਿਸ ਤਰ੍ਹਾਂ ਦੇ ਹਾਲਾਤ ਨੇ ਇਹਦੇ?
ਇਹਦੇ ਹਾਲਾਤ ਬਹੁਤ ਮਾੜੇ ਆ। ਇਹ ਪਹਿਲਾਂ ਇਹ ਰਹਿੰਦਾ ਸੀ ਆਪਦੀ ਅ, ਦੂਜਾ ਜੌਲ ਭੈਲ, ਉੱਥੇ ਇਹਨਾਂ ਦੇ ਆਪ ਹੀ ਦੇ ਲਾਗੇ ਹੋਣ ਕਾਰਨ ਜਿਹੜਾ ਸਰਹਾਲੀ ਪਿੰਡ ਤੋਂ ਰਿਸ਼ਤਾ ਹੋ ਗਿਆ ਇਹਨਾਂ ਨੂੰ, ਤੇ ਰਿਸ਼ਤਾ ਹੋਣ ਤੋਂ ਪਹਿਲਾਂ ਉੱਥੇ ਰਹਿੰਦੇ ਰਹੇ, ਬਾਅਦ ਚ ਇੱਥੇ ਆ ਗਏ। ਇਹ ਟਰੈਕਟਰ ਦੇ ਅ, ਜਿਹੜਾ ਫੋਰਮੈਨ ਹੈ, ਵਰਕ ਵਰਕਸ਼ਾਪ ਸੀ ਆਪਦੀ, ਕੰਮ ਕਰਦਾ ਸੀ। ਉਸ ਤੋਂ ਬਾਅਦ ਇਹਨੇ ਆਪਦੇ ਵਿਚਾਰ ਬਣਾਏ ਵੀ ਮੈਂ ਤਰੱਕੀ ਕਰਾਂ, ਇਹਨੇ ਬਾਹਰ ਮਾਸਕਟ ਜਾਣ ਦਾ ਪਲੇਨ ਬਣਾ ਲਿਆ।
ਹਾਂਜੀ।
ਉਸ ਤੋਂ ਬਾਅਦ ਜਿਹੜੇ ਪਲਾਨ ਬਣਾ ਕੇ ਤੇ ਬ- ਬਾਅਦ ਚ ਜਦੋਂ ਫੇਰ ਇਹ ਦ- ਆਇਆ ਹੈ ਤੇ ਉਦੋਂ ਇਹਨੇ ਘਰ ਦੀ ਨੂੰ ਵੀ ਇੱਥੇ ਲੈ ਆਂਦਾ ਪਿੰਡ ਕਲਸੀਆਂ ਕਲਾਂ। ਕਲਸੀਆਂ ਕਲਾਂ ਲਿਆ ਕੇ ਮੁੜ ਕੇ ਫੇਰ ਇਹ ਜਦੋਂ ਬਾਹਰ ਚਲੇ ਗਿਆ ਤਾਂ ਉਹ ਕੋਈ ਸਾਲ ਡੇਢ ਸਾਲ ਇੱਥੇ ਰਹੀ ਆ। ਉਹ ਡੇਢ ਸਾਲ ਬਾਅਦ ਜਦੋਂ ਫੇਰ ਇਹ ਆਈ ਹੈ ਤਾਂ ਫੇਰ ਇਹਨਾਂ ਝਗੜਾ ਝਾਂਜਾ ਕਰਕੇ ਤੇ ਫੇਰ ਇੱਥੋਂ ਚੱਲਦੀ ਬਣੀ। ਫੇਰ ਇਹਨਾਂ Tarn Taran ਜਾ ਕੇ ਜੋ ਵੀ ਪੈਸਾ ਪੂਆ ਘਲਾਉਂਦਾ ਰਿਹਾ, ਗਵਨ ਕੀਤੀ ਗਏ ਤੇ ਉਹ ਪੈਸੇ ਇਕੱਠੇ ਕਰਕੇ ਤੇ ਉਹਨਾਂ ਆਪਦਾ ਮਕਾਨ ਉੱਥੇ ਲੈ ਲਿਆ। ਇਹ ਤਾਂ ਆਪਦੇ ਨੂੰ ਚਾਵਾਂ ਵਾਵਾਂ ਆਇਆ ਵੀ ਚਲੋ ਸਾਡੀ ਕੋਠੀ ਕਾਠੀ ਲੈ ਲਈ ਆ। ਤੇ ਇਹ Tarn Taran ਜਦੋਂ ਆਇਆ ਉਦੋਂ ਮੁੜ ਕੇ ਇਹਨੂੰ ਰਾਤ ਰਾਤ ਹੀ ਕਿਤੇ ਕੁੱਟ ਕੇ ਉੱਥੋਂ ਕੱਢਿਆ ਏ। ਉਹ ਤੋਂ ਬਾਅਦ ਇਹ ਗਮਜਾ ਖਾ ਕੇ ਤੇ ਇਹਦਾ ਸਾਰਾ ਸਰੀਰ ਦਾ ਜਿਹੜਾ ਢਾਂਚਾ ਸਿਸਟਮ ਖਰਾਬ ਹੋ ਚੁੱਕਾ ਵਾ। ਅੱਜ ਗੁਰਦੇ ਗਰਦੇ ਸਾਰੇ ਇਸੇ ਦ- ਵੀ ਸਿਆਣਿਆਂ ਦੇ ਚੰਤਾ ਚ ਇੱਕ ਬਰਾਬਰ ਹੁੰਦੀ ਆ, ਤੇ ਵੀ ਮੇਰੇ ਬੱਚੇ ਵੀ ਯਤੀਮ ਹੋ ਗਏ, ਮੈਂ ਵੀ ਇੱਕ ਹਿਸਾਬ ਨਾਲ ਯਤੀਮ ਹੋ ਗਿਆ ਵਾਂ। ਤੇ ਉਹ ਤੋਂ ਬਾਅਦ ਇਹ ਗੁਰਦੇ ਗਰਦੇ ਖਰਾਬ ਹੋ ਗਿਆ। ਅੱਜ ਉਹ ਉੱਥੇ ਬੈਠੀ ਆ, ਉਹ ਇਹਦੀ ਸਾਰ ਵੀ ਨਹੀਂ ਲੈ ਰਹੀ ਵੀ ਮੇਰਾ ਘਰ ਦਾ ਜਾਂ ਬਿਮਾਰ ਆ ਜਾਂ ਕੱਲ੍ਹ ਕੋਈ ਤੇ ਕੋਈ ਦਿਨਾਂ ਦਾ ਪ੍ਰਾਹੁਣਾ ਕਿੱਦਾਂ ਕੋਈ ਪ੍ਰਬੰਧ ਕੋਈ ਉਹਨੂੰ ਕਹੇ ਕਿ ਇੱਕ ਚੀਜ਼ ਦਾ ਕੋਈ ਡਿਕਲੇਅਰ ਨਹੀਂਗਾ।
ਇਹ ਇਲਾਜ ਕਿਸ ਤਰ੍ਹਾਂ ਹੁਣ ਇੱਥੇ ਕਰਾਉਂਦਾ ਹੈ?
ਇਹ ਇਲਾਜ ਪਿੰਡ ਦੀ ਸਹਾਇਤਾ ਨਹੀਂ ਕਰਨ ਰਹੇ ਆ, ਬਾਕੀ ਇਹਨਾਂ ਕੋਲ ਜਾਇਦਾਦ ਆ ਆਪਦੀ ਬਿਲਕੁਲ ਹੀ ਹਿਸਾਬ ਦੀ ਆ।
ਇੱਥੇ ਕੌਣ ਕੌਣ ਇਹਨਾਂ ਦੇ ਰਹਿੰਦਾ ਜੀ?
ਇੱਥੇ ਇੱਕ ਇਹਦੀ ਭੈਣ ਆ ਤੇ ਇੱਕ ਇਹਦਾ ਬਾਪ ਆ, ਮਾਤਾ ਗੁਜਰੀ ਆ।
ਤੇ ਭੈਣ ਵਿਆਹੀ ਹੈ?
ਭੈਣ ਵਿਆਹੀ ਆ।
ਤੇ ਇਲਾਜ ਪੂਰੇ ਹੁਣ ਇਹਦੇ ਪਾਲਣ ਪੋਸ਼ਣ ਇਸ ਤਰ੍ਹਾਂ ਹੀ ਕਰਨ ਦੇ ਆਪਸ ਵਿੱਚ ਦੋਵੇਂ ਪਿਓ ਪੁੱਤ ਹੀ ਹੈ?
ਦੋਵੇਂ ਮੈਂ ਆਹ ਦੋਵੇਂ ਪਿਓ ਪੁੱਤ ਹੀ ਐ।
ਹੁਣ ਕੀ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ?
ਅਸੀਂ ਮੰਗ ਇਹ ਕਰਦੇ ਹਾਂ ਵੀ ਮਨੁੱਖੀ ਅਧਿਕਾਰ ਕਮਿਸ਼ਨ ਕਮਿਸ਼ਨ ਕੋਲੋਂ ਅਸੀਂ ਮ- ਮੰਗ ਕਰਦੇ ਹਾਂ ਵੀ ਇਹਨੂੰ ਬਣਦਾ ਹੱਕ ਦਵਾਇਆ ਜਾਵੇ। ਜੇ ਭਲਕੇ ਇਹਨੂੰ ਕੋਈ ਅਭੀ ਨਬੀ ਹੋ ਜਾਂਦੀ ਹੈ ਤੇ ਜੋ ਮ- ਉਹਦੇ ਹੱਕਦਾਰ ਆ ਉਹ ਭੈਣ ਹੋਊ ਜਾਂ ਉਹਦਾ ਪਿਓ ਹੋਊਗਾ, ਉਹ ਇਹ ਇਹ ਜਿਹੜੀ ਘਰ ਦੀ ਉਹ ਹੱਕਦਾਰ ਨਹੀਂ ਬਣ ਸਕਦੀ।
ਤੇ ਹੁਣ ਸਮਾਜ ਸੇਵੀਆਂ ਤੋਂ ਕੀ ਮੰਗ ਕਰਦੇ?
ਸਭ ਸਮਾਜ ਸੇਵੀਆਂ ਤੋਂ ਉਹ ਮੰਗ ਕਰਦੇ ਆ ਵੀ ਅਸੀਂ ਜੋ ਪਿੰਡ ਤੋਂ ਇਹ ਇਕੱਠੇ ਕੁੱਠੇ ਕਰਕੇ ਤੇ ਪੈਸੇ ਲਾਉਣ ਡਏ ਆ, ਤੇ ਬਾਕੀ ਜਿਹੜਾ ਕੋਈ ਰੱਬ ਤਰਸੀ ਆ ਕੇ, ਤੇ ਅਸੀਂ ਫੋਨ ਨੰਬਰ ਤੁਹਾਨੂੰ ਦੇ ਦਿੱਤਾ ਵਾ, ਤੇ ਰੱਬ ਤਰਸੀ ਆ ਕੇ ਜੇ ਕੋਈ ਸਹਾਇਤਾ ਕਰ ਸਕੇ ਤੇ ਕਰਨੀ ਚਾਹੀਦੀ।